ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਸਮੇਂ ਦੀ ਮੰਗ ਆ ਕਿ ਅਸੀਂ ਆਪਣੇ ਭਰਾਵਾਂ ਦੀ ਬਾਂਹ ਫੜੀਏ, ਉਹਨਾਂ ਨੂੰ ਕਿਰਤ ਵਿੱਚ ਸਹਿਯੋਗ ਦਈਏ ਤਾਂ ਕਿ ਉਹ ਆਪਣਾ ਜਿਹੜਾ ਆ ਕਿਰਤ ਦੇ ਵਿੱਚ ਮਿਹਨਤ ਕਰਨ ਤੇ ਆਪਣੇ ਪਰਿਵਾਰ ਨੂੰ ਵੀ ਨਾਲ ਲੈ ਕੇ ਜਿਹੜਾ ਅੱਗੇ ਵੱਧ ਸਕਣ। ਉਹਨਾਂ ਦੀ ਜਿਹੜੀ ਪੜ੍ਹਾਈ ਆ ਬੱਚਿਆਂ ਦੀ ਆ, ਛੋਟੇ ਛੋਟੇ ਬੱਚੇ ਤੁਸੀਂ ਮੇਰੇ ਨਾਲ ਦੇਖ ਰਹੇ, ਇਹਨਾਂ ਦੀ ਜਿਹੜੀ ਪੜ੍ਹਾਈ ਵਧੀਆ ਜੇ, ਐਜੂਕੇਸ਼ਨ ਵਧੀਆ ਹੋਵੇ, ਚੰਗੀ ਰੋਟੀ ਬਣੇ, ਘਰ ਚੰਗਾ ਹੋਵੇ, ਤੇ ਅਸੀਂ ਇਹ ਸਾਰੀ ਮਿਹਨਤ ਕਰਕੇ ਤੇ ਜਿਹੜਾ ਆ ਆਪਣੇ ਆਪਣਾ ਸਹਿਯੋਗ ਦੇ ਕੇ ਇਹਨਾਂ ਵੀਰਾਂ ਭਰਾਵਾਂ ਨੂੰ ਅੱਗੇ ਲੈ ਕੇ ਆਈਏ। ਇਹ ਜਿਹੜਾ ਵੀਰ ਮੇਰੇ ਲਾਗੇ ਖੜਾ ਤੁਸੀਂ ਦੇਖ ਰਹੇ ਹੋ, ਇਹ ਵੀਰ ਅੰਮ੍ਰਿਤਸਰ ਤੋਂ ਪੈਂਤੀ ਕਿਲੋਮੀਟਰ ਦੂਰ ਰਹਿੰਦਾ ਆ। ਪੈਂਤੀ ਕਿਲੋਮੀਟਰ ਤੋਂ ਰੋਜ਼ ਬੱਸ ਦੇ ਉੱਪਰ ਬਹਿ ਕੇ ਅੰਮ੍ਰਿਤਸਰ ਆਉਂਦਾ ਆ। ਇੱਥੋਂ ਪੰਜਾਹ ਰੁਪਏ ਕਿਰਾਏ ਤੇ ਰੋਜ਼ ਰੋਜ਼ਾਨਾ ਕਿਰਾਏ ਤੇ ਪੈਂਡਲਾਂ ਵਾਲਾ ਰਿਕਸ਼ਾ ਲੈਂਦਾ ਆ, ਜਾਂ ਲੱਗਿਆ ਜਿਹੜਾ ਆ ਰੋਜ਼ ਦਾ ਢਾਈ ਤਿੰਨ ਸੌ ਕਮਾਉਂਦਾ ਆ, ਉਹਦੇ ਵਿੱਚੋਂ ਪੰਜਾਹ ਰੁਪਏ ਰਿਕਸ਼ੇ ਦਾ ਕਿਰਾਇਆ ਦੇ ਦਿੰਦਾ ਸੀਗਾ ਤੇ ਬਾਕੀ ਆਉਣ ਜਾਣ ਦਾ ਸੱਠ ਰੁਪਏ ਕਿਰਾਇਆ ਬੱਸ ਦਾ। ਤੇ ਮਸਾਂ ਹੀ ਇਹਨੂੰ ਵੀਰ ਨੂੰ ਡੇਢ ਸੌ, ਦੋ ਸੌ, ਪੌਣੇ ਦੋ ਸੌ ਦੇ ਲਾਗੇ ਚਾਗੇ ਰੋਜ਼ਾਨਾ ਬਚਦਾ ਸੀ। ਪਰ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਇਹ ਵੀਰ ਨੂੰ ਬੈਟਰੀ ਰਿਕਸ਼ਾ ਆਪਾਂ ਲੈ ਕੇ ਦੇ ਰਹੇ ਹਾਂ। ਤੇ ਆਪਾਂ ਨਹੀਂ, ਮਤਲਬ ਸੰਗਤ ਸੰਗਤ ਹੀ ਲੈ ਕੇ ਦੇ ਰਹੀ, ਗੁਰੂ ਸਾਹਿਬ ਕਰਵਾ ਰਹੇ ਸਾਰਾ ਕੁਝ। ਤੇ ਇਹ ਵੀਰ ਨੂੰ ਬੜੀਆਂ ਸ਼ੁਭ ਕਾਮਨਾਵਾਂ ਵਾ ਕਿ ਵੀਰ ਮਿਹਨਤ ਕਰੇ। ਸਭ ਤੋਂ ਪਹਿਲੀ ਸ਼ਰਤ ਸਾਡੀ ਇਹ ਹੁੰਦੀ ਭਾਈ ਮਿਹਨਤ ਨਹੀਂ ਕਰਨੀ, ਮਿਹਨਤ ਵਧਾਉਣੀ ਆ, ਮਿਹਨਤ ਘਟਾਉਣੀ ਨਹੀਂ ਆ। ਜਿੰਨੀ ਪਹਿਲਾਂ ਮਿਹਨਤ ਕੀਤੀ ਆ ਉਹ ਤੋਂ ਦੂਣੀ ਮਿਹਨਤ ਕਰਨੀ ਆ, ਮਤਲਬ ਘੱਟ ਨਹੀਂ ਕਰਨੀ। ਤੇ ਰਿਕਸ਼ੇ ਦੇ ਵਿੱਚ ਤਾਂ ਹੀ ਅਸੀਂ ਕੀ ਕਰਦੇ ਹਾਂ ਕਿ ਅੱਧੀ ਕਿਸ਼ਤ ਜਿਹੜੀ ਆ, ਜਿਵੇਂ ਇਹ ਰਿਕਸ਼ਾ ਕਾਗਜ਼ ਪੱਤਰ ਸਾਰੇ ਕੰਪਲੀਟ ਕਰਕੇ ਤਕਰੀਬਨ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਦੇ ਨੇੜੇ ਤੇੜੇ ਪੈਂਦਾ ਆ, ਤੇ ਬਾਕੀ ਅੱਧੀ ਕਿਸ਼ਤ ਜਿਹੜੀ ਪੇਮੈਂਟ ਆ, ਡਾਊਨ ਪੇਮੈਂਟ, ਉਹ ਆਪਾਂ ਸੰਗਤ ਕੋਲ ਕਰਵਾ ਕੇ ਦੇਈਦੀ ਆ। ਅੱਧੀ ਇਹ ਵੀਰ ਖੁਦ ਲਾਏਗਾ ਤਾਂ ਕਿ ਵੀਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਰਹੂਗਾ ਤੇ ਵੀਰ ਰੋਜ਼ ਮਿਹਨਤ ਕਰਕੇ ਹਰ ਮਹੀਨੇ ਜਿਹੜੀ ਕਿਸ਼ਤ ਦੇ ਕੇ ਔਰ ਪੰਜ ਕੁ ਹਜ਼ਾਰ ਰੁਪਈਆ ਮਹੀਨੇ ਦੀ ਵੀਰ ਕਿਸ਼ਤ ਦਊਗਾ ਤੇ ਡੇਢ ਸਾਲ ਬਾਅਦ ਜਿਹੜਾ ਇਹ ਰਿਕਸ਼ਾ ਵੀ ਵੀਰ ਦਾ ਆਪਣਾ ਹੋ ਜਾਊਗਾ, ਵੀਰ ਮਿਹਨਤ ਵੀ ਕਰੀ ਜਾਊਗਾ ਤੇ ਆਪਣਾ ਪਰਿਵਾਰ ਜਿਹੜਾ ਨਾਲ ਲੈ ਕੇ ਤੁਰੀ ਜਾਊਗਾ। ਤੇ ਹੁਣ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਵੀਰਾਂ ਨੇ ਸੇਵਾ ਭੇਜੀ ਆ। ਨਾਮ ਲੈਣ ਤੋਂ ਤੇ ਸਾਰੇ ਵੀਰ ਮਨਾ ਕਰਦੇ ਕਿ ਸਾਡਾ ਨਾਮ ਨਾ ਲਿਆ ਕਰੋ, ਪਰ ਮੈਂ ਕਹਿੰਦਾ ਕਿ ਭਾਵੇਂ ਨਾਮ ਮੈਂ ਲੈ ਵੀ ਲੈਂਦਾ ਤਾਂ ਵੀ ਤੁਹਾਡੀ ਸੇਵਾ ਗੁਪਤ ਹੀ ਆ, ਕਿਉਂਕਿ ਤੁਹਾਡੀ ਜਿਹੜੀ ਦਿਲੀ ਇੱਛਾ ਆ ਉਹ ਗੁਪਤ ਆ, ਤੁਸੀਂ ਆਪਣਾ ਨਾਮ ਨਹੀਂ ਜਤਾਉਣਾ ਚਾਹੁੰਦੇ। ਤੇ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਕਿ ਤੁਸੀਂ ਇੰਨੀ ਕਿਰਤ ਕਮਾਈ ਵੀ ਕਰਦੇ ਜੇ, ਆਪਣਾ ਨਾਮ ਨਹੀਂ ਜਤਾਉਣਾ ਚਾਹੁੰਦੇ। ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਸਦਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਤੁਸੀਂ ਸਦਾ ਹੀ ਆਪਣੇ ਪੰਜਾਬੀ ਭਰਾਵਾਂ ਨੂੰ, ਆਪਣੇ ਜਿਹੜੇ ਆ ਵੀਰ ਭਰਾ, ਉਹਨਾਂ ਨੂੰ ਨਾਲ ਲੈ ਕੇ ਜਿਹੜਾ ਆ ਤੁਸੀਂ ਇਸ ਤਰ੍ਹਾਂ ਹੀ ਉਹਨਾਂ ਦੀ ਮਦਦ ਕਰਦੇ ਰਹੋ ਤੇ ਉਹਨਾਂ ਨੂੰ ਸਪੋਰਟ ਕਰਦੇ ਰਹੋ। ਉਹ ਜਿਹੜੇ ਜਿਹੜੇ ਵੀਰਾਂ ਨੇ ਇਸ ਪਰਿਵਾਰ ਲਈ ਸੇਵਾ ਭੇਜੀ, ਉਹਨਾਂ ਦਾ ਨਾਮ ਇੱਦਾਂ ਆ: ਸਰਦਾਰ ਜਸਵੰਤ ਸਿੰਘ ਜੀ ਨੇ ਸਪੇਨ ਤੋਂ ਦਸ ਹਜ਼ਾਰ, ਸਰਦਾਰ ਜਤਿੰਦਰ ਸਿੰਘ ਜੀ ਮੋਹਾਲੀ ਤੋਂ ਵੀਹ ਹਜ਼ਾਰ, ਸਰਦਾਰ ਹਰਸ਼ਵਿੰਦਰ ਸਿੰਘ ਜੀ ਪੈਂਹਠ ਸੌ ਚੁਹੱਤਰ ਰੁਪਈਏ ਸੱਤਰ ਪੈਸੇ, ਵੀਰ ਚਾਹਤ ਸ਼ਖੂਜਾ ਪਚਾਨਵੇਂ ਸੌ ਵੀਹ ਰੁਪਏ, ਸਰਦਾਰ ਹਰਕੀਰਤ ਸਿੰਘ ਨਿਊਜ਼ੀਲੈਂਡ ਤੋਂ ਅਠੱਤੀ ਸੌ ਚੌਂਤੀ ਰੁਪਏ, ਸਰਦਾਰ ਪ੍ਰਭਜੋਤ ਸਿੰਘ ਕੈਨੇਡਾ ਤੋਂ ਪਚਾਸੀ ਸੌ ਤੇ ਸਰਦਾਰ ਗੁਰਜੋਤ ਸਿੰਘ ਜੀ ਅੰਮ੍ਰਿਤਸਰ ਤੋਂ ਗਿਆਰਾਂ ਹਜ਼ਾਰ ਪੰਜ ਸੌ ਇਕਹੱਤਰ ਰੁਪਏ। ਸੋ ਜਿਵੇਂ ਮੈਂ ਪਹਿਲਾਂ ਦੱਸਿਆ, ਟੋਟਲ ਇਹ ਸੱਤਰ ਹਜ਼ਾਰ ਰੁਪਈਆ ਅਮਾਊਂਟ ਬਣਦੀ ਆ ਤੇ ਬਾਕੀ ਜਿਹੜੀ ਸੰਗਤ ਇਹ ਇਹ ਬਾਕੀ ਜਿਹੜੀ ਕਿਸ਼ਤ ਆ ਉਹ ਵੀਰ ਆਪ ਲਾਊਗਾ। ਤੇ ਮੈਂ ਵੀਰ ਨੂੰ ਇਹ ਜ਼ਰੂਰ ਪੁੱਛਣਾ ਚਾਹੂੰਗਾ, ਵੀਰੇ ਹੁਣ ਮਿਹਨਤ ਪੂਰੀ ਕਰੋਗੇ ਕਿ ਨਹੀਂ,
ਕਰਾਂਗੇ ਵੀਰ ਜੀ, ਕਰਾਂਗੇ, ਵਾਹਿਗੁਰੂ ਜੀ ਕਰਾਂ।
ਘਟਾਓਗੇ ਕਿ ਨਹੀਂ?
ਨਾ ਨਾ ਵੀਰ ਜੀ, ਵਧਾ ਦੇਵਾਂਗੇ, ਘੰਟਾ ਘਟਾਉਂਦੇ ਨਹੀਂ।
ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦਾ ਆ?
ਤੀਜੀ।
ਕਲਾਸ 'ਚ ਤੁਸੀਂ?
ਚੌਥੀ।
ਤੁਸੀਂ ਬੇਟਾ?
ਪੰਜਵੀਂ ਕਲਾਸ 'ਚ। ਸੋ ਮੈਂ ਅਰਦਾਸ ਕਰਦਾ ਤੁਹਾਡੇ ਸਾਰੇ ਵੀਰਾਂ ਦੀ ਜਿਹੜੀ ਦਸਵੰਧ ਦੇ ਵਿੱਚ ਬੜੀ ਤਾਕਤ ਹੁੰਦੀ ਆ, ਤੁਹਾਡੇ ਜਿਹੜੇ ਤੁਸੀਂ ਜਿਹੜੀ ਕਿਰਤ ਕਮਾਈ ਨਾਲ ਆਪਣੀ ਜੋ ਜਿਹੜੀ ਸੇਵਾ ਭੇਜੀ ਆ ਨਾ, ਉਹ ਜ਼ਰੂਰ ਇਹ ਪਰਿਵਾਰ ਨੂੰ ਜਿਹੜਾ ਆ ਅੱਗੇ ਲੈ ਕੇ ਚੱਲੂਗੀ ਔਰ ਪਰਿਵਾਰ ਮਿਹਨਤ ਹੋਰ ਜ਼ਿਆਦਾ ਕਰੂਗਾ ਤੇ ਆਪਣਾ ਸਾਰਾ ਪਰਿਵਾਰ ਜਿਹੜਾ ਆ ਜ਼ਰੂਰ ਗੁਰੂ ਸਾਹਿਬ ਮਿਹਰ ਕਰਨਗੇ ਤੇ ਕਿਰਤ ਕਮਾਈ ਵਿੱਚ ਬਰਕਤਾਂ ਪਾਉਣਗੇ। ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਦਿਲੋਂ ਦਿਲੋਂ ਨਮਸਕਾਰਾਂ ਵੀਰਾਂ ਨੂੰ ਸਦਾ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਮੇਰਾ ਹੀ ਕਰੇ, ਸਰਬੱਤ ਦਾ ਹੀ ਭਲਾ ਕਰੇ ਤੇ ਇਹਨਾਂ ਦਾ ਵੀ ਭਲਾ ਕਰੇ, ਇਹਨਾਂ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰੇ।
ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।